ਗੁਰੂ ਸਾਹਿਬ ਕਹਿੰਦੇ ਨੇ ਕਿ ਬੰਦਾ ਠੱਗਿਆ ਜਾਂਦਾ। ਜੇ ਬੰਦੇ ਦੇ ਕੋਲ ਰਾਜ ਆ ਜਾਵੇ ਦੁਨੀਆ ਦਾ, ਤਾਂ ਬੰਦਾ ਤਾਂ ਵੀ ਠੱਗਿਆ ਜਾਂਦਾ। ਰਾਜ, ਮਾਲ, ਰੂਪ, ਜਾਤ, ਜੋਬਨ ਪੰਜੇ ਠੱਗ। ਇਹਨਾਂ ਨੂੰ ਪੰਜਾਂ ਠੱਗ, ਪੰਜਾਂ ਨੂੰ ਠੱਗ ਕਹਤਾ, ਰਾਜ ਨੂੰ ਵੀ ਠੱਗ ਕਹਤਾ, ਮਾਲ ਨੂੰ ਵੀ ਠੱਗ ਕਹਤਾ, ਰੂਪ ਨੂੰ ਵੀ ਠੱਗ ਕਹਤਾ, ਜਾਤ ਨੂੰ ਵੀ ਠੱਗ ਕਹਤਾ, ਜੋਬਨ ਨੂੰ ਵੀ ਠੱਗ ਕਹਤਾ, ਤੇ ਪੰਜੇ ਹੀ ਠੱਗ ਗੁਰੂ ਸਾਹਿਬ ਨੇ ਸਾਬਤ ਕਰਤੇ। ਹੁਣ ਗੁਰੂ ਸਾਹਿਬ ਕਹਿੰਦੇ ਵੀ ਕਿਹੜੇ ਕਿਹੜੇ ਠੱਗ ਹੋਏ ਨੇ। ਹੁਣ ਸਾਰੇ ਸਿੱਖ ਪ੍ਰਚਾਰਕਾਂ ਨੂੰ ਹੱਥ ਜੋੜ ਕੇ ਬੇਨਤੀ ਆ, ਜਿਹੜੇ ਕਥਾ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਦੀ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਤੁਸੀਂ ਇਹ ਤੋਂ ਬਚ ਸਕੇ ਆ। ਇੰਨੀ ਠੱਗੀ ਜੱਗ ਠੱਗਿਆ, ਕਿੰਨੇ ਨਾ ਰਾਖੀ ਲੱਜ। ਕੀ ਸਿੱਖ ਪ੍ਰਚਾਰਕਾਂ ਨੇ ਕੋਈ ਹੱਦ ਰੱਖੀ, ਕੋਈ ਲਾਜ ਰੱਖੀ, ਕੋਈ ਗੁਰੂ ਦੀ ਇੱਜ਼ਤ ਰੱਖੀ, ਗੁਰੂ ਨਾਨਕ ਸਾਹਿਬ ਦੀ ਕੋਈ ਇੱਜ਼ਤ ਰੱਖੀ? ਇਹਨਾਂ ਨੇ ਹੱਦਾਂ ਪਾਰ ਕਰ ਦਿੱਤੀਆਂ। ਇਹਨਾਂ ਲੋਕਾਂ ਨੇ ਹੱਦਾਂ ਪਾਰ ਕਰਤੀਆਂ, ਆਪਣੇ ਘਰ ਭਰ ਲਏ, ਪਰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸੱਚ ਨਹੀਂ ਸੁਣਾਇਆ।